ਹੈਲੋ ਜੀ, ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੇ ਕਿ ਫਰੈਂਡ ਤੁਸੀਂ ਠੀਕ ਹੋਵੋਗੇ। ਤੇ ਲੋ ਜੀ ਫਰੈਂਡ, ਆਪਾਂ ਤੁਹਾਨੂੰ ਮਿਲ ਰਹੇ ਹਾਂ ਅੱਜ ਫੇਰ ਇੱਕ ਨਵੀਂ ਜੀ ਪਿਆਰੀ ਜੀ ਛੋਟੀ ਜੀ ਵੀਡੀਓ ਦੇ ਨਾਲ। ਤੇ ਇੱਥੇ ਫਰੈਂਡ ਮੈਂ ਲੱਗੀ ਸੀਗੀ ਆਪਣੇ ਰੂਮ ਦੀ ਕਲੀਨਿੰਗ ਜੀ ਕਰਨ। ਮੈਂ ਕਿਹਾ ਥੋੜੀ ਜਿਹੀ ਚਲੋ ਝਾੜ ਚੜਾਈ ਜੀ ਕਰ ਦਿੰਨੇ ਆ। ਜਾਲੇ ਤਾਂ ਵਗੈਰਾ ਹੈ ਨਹੀਂ ਸੀਗੇ ਵੈਸੇ, ਪਰ ਜਿਹੜੇ ਬਰੀਕ ਬਰੀਕ ਜਿਹੇ ਹੁੰਦੇ ਨੇ, ਖੁੰਝਿਆਂ 'ਚ ਲੱਗ ਜਾਂਦੇ ਨੇ ਹਨਾ, ਉਹ ਬੁਰੇ ਜਿਹੇ ਲੱਗੀ ਜਾਂਦੇ ਸੀਗੇ। ਮੈਂ ਕਿਹਾ ਫਿਰ ਵਾਧਾ ਵੱਧ ਜੂਗਾ ਤੇ ਅੱਗੇ ਅੱਗੇ ਗਰਮੀ 'ਚ ਹਨਾ ਫਿਰ ਸਫਾਈ ਜੀ ਹੁੰਦੀ ਨਹੀਂ ਹੈਗੀ ਅਗਰ ਜੇ ਜ਼ਿਆਦਾ ਹੋ ਗਿਆ। ਇਸ ਕਰਕੇ ਮੈਂ ਕਿਹਾ ਚਲੋ ਮੈਂ ਕਰ ਦਿੰਦੀ ਹਾਂ। ਤੇ ਵੈਸੇ ਰਮਨੀਤ ਦੇ ਡੈਡੀ ਕੱਲ੍ਹ ਹੀ ਕਹਿ ਰਹੇ ਸੀਗੇ, ਕਹਿੰਦੇ ਮੈਨੂੰ ਫੜਾ, ਕਹਿੰਦੇ ਮੈਂ ਮਾਰ ਦਿੰਨਾ। ਮੈਂ ਕਿਹਾ ਨਹੀਂ, ਮੈਂ ਕਿਹਾ ਅੱਜ ਮੰਗਲਵਾਰ ਹੈ, ਮੈਂ ਕੱਲ੍ਹ ਨੂੰ ਆਪਾਂ ਬੁੱਧਵਾਰ ਨੂੰ ਵੀ ਆਪਾਂ ਕੱਲ੍ਹ ਨੂੰ ਕਰਾਂਗੇ ਹੈ ਨਾ। ਇਸ ਕਰਕੇ ਅੱਜ ਬੁੱਧਵਾਰ ਸੀਗਾ ਤੇ ਮੈਂ ਲੱਗ ਗਈ ਸੀਗੀ ਫਿਰ ਇੱਥੇ ਸਾਫ਼ ਸਫਾਈਆ ਜਾਂ ਕਰਨ, ਜਾਲੇ ਜੇ ਧਾਰਨ। ਵੈਸੇ ਕੰਮ ਤਾਂ ਮੈਂ ਤੁਹਾਨੂੰ ਸਹੀ ਦੱਸਾਂ ਜੇ ਮੇਰਾ ਹੋ ਗਿਆ ਸੀਗਾ, ਝਾੜੂ ਪੋਚਾ ਸਾਰਾ ਹੋ ਗਿਆ ਸੀਗਾ। ਇੱਥੇ ਫਿਰ ਦੁਪਹਿਰ ਹੋ ਗਈ ਸੀਗੀ, ਟਾਈਮ ਪਾਸ ਯਾਨੀ ਕਿ ਹੋ ਨਹੀਂ ਰਿਹਾ ਸੀਗਾ। ਗਰਮੀ ਐਨੀ ਸੀਗੀ, ਕਮਰੇ 'ਚੋਂ ਤਾਂ ਬਾਹਰ ਨਿਕਲਣ ਨੂੰ ਜੀਅ ਨਹੀਂ ਕਰ ਰਿਹਾ ਸੀ। ਮੈਂ ਚਲੋ ਵੀ ਕੱਲ੍ਹ ਰਮਨੀਤ ਦੇ ਡੈਡੀ ਕਹਿ ਰਹੇ ਸੀ, ਮੈਂ ਕਿਹਾ ਹਾਂ, ਮੈਂ ਕਿਹਾ ਸੱਚੋ ਥੋੜ੍ਹੇ ਥੋੜ੍ਹੇ ਜਿਹੇ ਲੱਗ ਰਹੇ ਨੇ ਬਰੀਕ ਬਰੀਕ ਜਿਹੇ, ਮੈਂ ਕਿਹਾ ਚਲੋ ਮੈਂ ਸਾਫ਼ ਕਰ ਦਿੰਦੀ ਹਾਂ ਹੈ ਨਾ। ਤੇ ਉਹੀ ਲੱਗ ਰਹੀ ਸੀਗੀ ਹੁਣ ਮੈਂ ਕਰਨ। ਇੰਨੀ ਗਰਮੀ ਵਿੱਚ ਸੱਚੀ ਜ਼ਿਆਦਾ ਤਾਂ ਦੇਖੋ ਹੁੰਦੀ ਨਹੀਂ ਹੈਗੀ ਡੀਪ ਕਲੀਨ ਵੀ ਆਪਾਂ ਸਾਰਾ ਸਮਾਨ ਬਾਹਰੇ ਕੱਢ ਕੇ ਕਰੀਏ।
ਮੰਮਾ ਰੋਟੀ ਕਰੋ।
ਤੇ ਇੱਥੇ ਬਸ ਮੈंने ਜਾਲੇ ਜੇ ਤਾਰਤੇ ਸੀਗੇ। ਤੇ ਇੱਥੇ ਥੋੜ੍ਹੀ ਜਿਹੀ ਮੈਂ ਆਪਣੇ ਫੋਨ 'ਚ ਆਪਣੀ ਵੀਡੀਓ ਦੀ ਦੇਖ ਰਹੀ ਸੀਗੀ ਵੀ ਠੀਕ ਚੱਲ ਰਹੀ ਹੈ, ਕਿਉਂਕਿ ਹੁਣੇ ਮੈਂ ਵੀਡੀਓ ਅਪਲੋਡ ਕਰਕੇ ਹਟੀ ਸੀਗੀ ਨਾ, ਫਿਰ ਇੱਕ ਦਿਮਾਗ 'ਤੇ ਬਸ ਟੈਨਸ਼ਨ ਜਿਹੀ ਰਹਿੰਦੀ ਹੁੰਦੀ ਹੈ ਵੀ ਵੀਡੀਓ ਕਿੰਨੇ 'ਤੇ ਚੱਲ ਰਹੀ ਹੈ ਨਾ, 1 ਆਫ 10 'ਤੇ ਚੱਲ ਰਹੀ ਹੈ, 5 ਆਫ 10 'ਤੇ ਹੈ ਨਾ। ਜਦ ਤੱਕ 1 ਆਫ 10 'ਤੇ ਵੀਡੀਓ ਨਾ ਚੱਲੇ ਫਿਰ ਥੋੜ੍ਹਾ ਕੁ ਟੈਨਸ਼ਨ ਜਿਹੀ ਰਹਿੰਦੀ ਹੈ। ਇਸ ਕਰਕੇ ਤੇ ਘੜੀ ਘੜੀ ਫਿਰ YT studio ਖੋਲ੍ਹ ਕੇ ਦੇਖਦੀ ਹੁੰਦੀ ਹਾਂ ਮੈਂ। ਤੇ ਲਓ ਜੀ ਇੱਥੇ ਬਸ ਹੁਣ ਮੈਂ ਜਾਲੇ ਤਾਂ ਯਾਨੀ ਕਿ ਤਾਰਤੇ ਸੀਗੇ। ਇੱਥੇ ਹੁਣ ਇਹ ਸੋਫੇ ਵਗੈਰਾ ਵੀ ਚਲੋ ਮੈਂ ਸਾਫ਼ ਕਰ ਦਿੰਦੀ ਹਾਂ, ਇਹਨਾਂ ਨੂੰ ਵੀ ਝਾੜ ਦੇਵਾਂਗੀ ਹੁਣ ਮੈਂ ਲੱਗੇ ਹੱਥ। ਫਿਰ ਆਰਾਮ ਨਾਲ ਬਹਿ ਕੇ ਹੈ ਨਾ, ਜਦੋਂ ਸਾਫ਼ ਸਫਾਈ ਹੋ ਜੂਗੀ ਫਿਰ ਆਪਾਂ ਆਰਾਮ ਨਾਲ ਬੈਠਾਂਗੇ ਅੰਦਰ। ਬਸ ਜਦੋਂ ਇੱਕ ਵਾਰੀ ਫਿਰ ਅਸੀਂ ਅੰਦਰ ਏਸੀ ਲਾ ਕੇ ਬਹਿ ਜਾਂਦੇ, ਫਿਰ ਮੁੜ ਕੇ ਬਾਹਰ ਵਗੈਰਾ ਨਹੀਂ ਨਿਕਲਦੇ ਹੈਗੇ। ਅਗਰ ਜੇ ਕੋਈ ਕੰਮ ਹੁੰਦਾ ਫਿਰ ਵੀ ਮੁਸ਼ਕਿਲ ਨਾਲ ਯਾਨੀ ਕਿ ਨਿਕਲਿਆ ਜਾਂਦਾ। ਕਈ ਵਾਰੀ ਕੀ ਕਰਦੀ ਹਾਂ ਮੈਂ, ਰੋਟੀ ਵੀ ਯਾਨੀ ਕਿ ਜਿਹੜੀ ਦੁਪਹਿਰ ਦੀ ਹੁੰਦੀ ਆ ਉਹ ਸਵੇਰੇ ਹੀ ਲਾ ਦਿੰਦੀ ਹੁੰਦੀ ਆ, ਵੀ ਗਰਮੀ 'ਚ ਹੈ ਨਾ ਫਿਰ ਸੱਚੀ ਰਸੋਈ 'ਚ ਖੜ੍ਹਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਤੇ ਇੱਥੇ ਬਸ ਫਿਰ ਮੈਂ ਰੋਟੀ ਵੀ ਯਾਨੀ ਕਿ ਅੱਜ ਮੈंने ਲਾਈ ਦਿੱਤੀ ਸੀਗੀ ਸਵੇਰੇ ਹੀ। ਮੈਂ ਕਿਹਾ ਚਲੋ ਕਿਉਂਕਿ ਸਾਡੇ ਐ ਨਹੀਂ ਹੈਗਾ ਵੀ ਤਾਜ਼ੀ ਤਾਜ਼ੀ ਰੋਟੀ ਖਾਣੀ ਆ ਵੀ ਖਾ ਲੈਂਦੇ ਨੇ। ਅਸੀਂ ਕਈ ਵਾਰੀ ਰਾਤ ਦੀ ਬਚੀ ਹੁੰਦੀ, ਅਸੀਂ ਉਹ ਵੀ ਖਾ ਲੈਂਦੇ ਹੁੰਦੇ ਹਾਂ। ਜ਼ਿਆਦਾ ਰਮਨੀਤ ਦੇ ਡੈਡੀ ਜਾਂ ਬੱਚੇ ਹੈ ਨਾ ਨਖਰੇ ਵਗੈਰਾ ਚਲੋ ਨਹੀਂ ਕਰਦੇ ਹੈਗੇ, ਐਵੇਂ ਚਲੋ ਠੀਕ ਹੈ, ਹੈ ਨਾ। ਤੇ ਇੱਥੇ ਹੁਣ ਰਮਨੀਤ ਸ਼ਾਨੂ ਆ ਗਿਆ ਸੀਗਾ। ਹਾਂ, ਸ਼ਾਨੂ ਨੂੰ ਸਕੂਲੋਂ ਲੈ ਕੇ ਆਏ ਸੀਗੇ ਰਮਨੀਤ ਦੇ ਡੈਡੀ। ਤੇ ਬਸ ਮੈਂ ਫਟਾਫਟ ਹੁਣ ਮੈਂ ਬੈੱਡ ਵੀ ਸਾਫ਼ ਕਰ ਦੇਵਾਂਗੀ। ਪਹਿਲਾਂ ਮੈਂ ਸੁੱਕੇ ਕੱਪੜੇ ਨਾਲ ਸਾਰੀ ਡਸਟਿੰਗ ਕੀਤੀ ਹੈ ਤੇ ਫਿਰ ਥੋੜ੍ਹਾ ਕੁ ਮੈंने ਹਲਕਾ ਜਿਹਾ ਛਿੱਟਾ ਜਿਹਾ ਮਾਰ ਲਿਆ ਸੀਗਾ ਪਾਣੀ ਦਾ। ਮੈਂ ਕਿਹਾ ਚਲੋ ਵਧੀਆ ਚੰਗੀ ਤਰ੍ਹਾਂ ਹੋ ਜਾਊਗਾ ਪਾਣੀ ਨਾਲ। ਵੈਸੇ ਮੈਂ ਪਾਣੀ ਨਾਲ ਸਾਫ਼ ਨਹੀਂ ਕਰਦੀ ਹੈਗੀ, ਕਿਉਂਕਿ ਸ਼ਾਈਨਿੰਗ ਜੀ ਥੋੜ੍ਹੀ ਜਿਹੀ ਕਿ ਇਹ ਲੱਕੜ ਦਾ ਜਿਹੜਾ ਵੁਡਨ ਦਾ ਹੁੰਦਾ, ਕੋਈ ਵੀ ਚੀਜ਼ ਹੈ ਨਾ, ਉਹ ਖਰਾਬ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ। ਤੇ ਆਹ ਦੇਖੋ, ਇਹ ਇੱਥੇ ਆਉਂਦੇ ਸਾਰ ਇਹਨੂੰ ਫੋਨ ਦਿਖਣਾ ਚਾਹੀਦਾ, ਇਹਨੂੰ ਫੋਨ ਦਿਖਣਾ ਚਾਹੀਦਾ ਹੁੰਦਾ ਆਉਂਦੇ ਸਾਰ। ਬਸ ਫਿਰ ਇਹਨੂੰ ਫੋਨ ਦੀ ਹੋ ਜਾਂਦੀ ਹੈ। ਜੇ ਫੋਨ ਵੀ ਤਾਂ ਦੇਖਦਾ ਅਗਰ ਜੇ ਫੋਨ ਚੱਲ ਰਿਹਾ ਹੋਵੇ, ਹੈ ਨਾ। ਕਈ ਵਾਰੀ ਮੈਂ ਆਪਣੀ ਫੋਨ ਵਗੈਰਾ ਔਨ ਹੁੰਦਾ ਨਾ, ਉਹ ਦੇਖ ਕੇ ਇਹਨੂੰ ਯਾਦ ਆ ਜਾਂਦਾ ਵੀ ਮੈंने ਫੋਨ ਦੇਖਣਾ, ਨਹੀਂ ਤਾਂ ਆਪਣੇ ਸਾਈਕਲ ਵੀ ਚਲਾ ਲੈਂਦਾ। ਤੇ ਇੱਥੇ ਵੈਸੇ ਇਹਨੂੰ ਫੋਨ ਦੀ ਜਿੱਦ ਕਰ ਰਿਹਾ ਸੀਗਾ, ਮੈਂ ਕਿਹਾ ਨਾ, ਲੈਣੀ ਨਹੀਂ ਹੈਗੀ। ਤੇ ਇੱਥੋਂ ਫਿਰ ਦੁਬਾਰੇ ਹੈ ਨਾ ਮੇਰਾ ਜਿਹੜੇ ਫੋਨ 'ਚ ਵੀਡੀਓ ਸ਼ੂਟ ਹੋ ਰਹੀ ਸੀਗੀ, ਉਹ ਛੇੜਨ ਲੱਗ ਗਿਆ ਸੀਗਾ। ਮੈਂ ਕਿਹਾ ਨਾ ਪੁੱਤ ਛੇੜਨਾ, ਮੈਂ ਕਿਹਾ ਥੋੜ੍ਹੀ ਦੇਰ ਖੜ੍ਹ ਜਾ, ਮੈਂ ਕਿਹਾ ਥੋੜ੍ਹੀ ਦੇਰ 'ਚ ਤੈਨੂੰ ਮੈਂ ਦੇ ਦੇਵਾਂਗੇ, ਹੈ ਨਾ, ਵੀ ਥੋੜ੍ਹੀ ਜਿਹੀ ਆਪਾਂ vlog ਸ਼ੂਟ ਕਰ ਲੈਂਦੇ ਹਾਂ, ਹੈ ਨਾ। ਤੇ ਲਓ ਜੀ, ਇੱਥੇ ਹੁਣ ਮੈਂ ਸ਼ੀਸ਼ੇ ਨੂੰ ਵੀ ਥੋੜ੍ਹਾ ਕੁ ਪਾਣੀ ਜਿਹਾ ਮਾਰ ਕੇ ਇਹਨੂੰ ਵੀ ਹੁਣ ਚੰਗੀ ਤਰ੍ਹਾਂ ਸਾਫ਼ ਕਰ ਦੇਵਾਂਗੀ। ਮੈਂ ਜਦੋਂ ਸਾਫ਼ ਸੁਥਰਾ ਜਿਹਾ ਹੋ ਜਾਂਦਾ ਘਰ, ਫਿਰ ਇਹਨੂੰ ਵਧੀਆ ਸੋਹਣਾ ਲੱਗਦਾ। ਜਿਹੜੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਤੇ ਲਾਈਕ ਜ਼ਰੂਰ ਕਰਿਆ ਕਰੋ, ਹੈ ਨਾ। ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ। ਦੇਖੋ, ਫੁੱਲ ਵਾਚ ਨਹੀਂ ਕਰਦੇ ਹੈਗੇ ਤੁਸੀਂ, ਫੁੱਲ ਸਪੋਰਟ ਨਹੀਂ ਕਰ ਰਹੇ ਹੈਗੇ ਵੀਡੀਓ, ਜਿਸ ਕਰਕੇ ਹੁਣ ਬਹੁਤ ਜ਼ਿਆਦਾ ਡਾਊਨ ਜਾ ਰਹੀਆਂ ਨੇ। ਪਲੀਜ਼ ਫੁੱਲ ਵਾਚ ਕਰਿਆ ਕਰੋ। ਦੇਖੋ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਸੱਚੀ ਵੀਡੀਓ ਬਣਾਉਣ ਦੇ ਵਿੱਚ, ਇੰਨਾ ਯਾਨੀ ਕਿ ਕੰਮ ਕਰਨ 'ਚ ਨਹੀਂ ਲੱਗਦੀ ਹੈਗੀ। ਕੰਮ ਤਾਂ ਦੇਖੋ ਮਿੰਟ 'ਚ ਹੋ ਜਾਂਦਾ, ਪਰ ਅਗਰ ਜੇ ਆਪਾਂ ਕੈਮਰੇ ਦੇ ਸਾਹਮਣੇ ਹੈ ਨਾ ਵੀਡੀਓ ਆਹ ਕਰਦੇ ਆਪਾਂ ਕੰਮ ਕਰਦੇ ਹਾਂ, ਉਦੋਂ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਕਿਉਂਕਿ ਘੜੀ ਘੜੀ ਹੈ ਨਾ ਕੈਮਰੇ ਨੂੰ ਸੈੱਟ ਕਰ, ਫੋਨ ਨੂੰ ਸੈੱਟ ਕਰਨਾ ਹੁੰਦਾ ਵੀ ਕੀ ਹੈ ਨਾ ਚੀਜ਼ ਦਿਖ ਰਹੀ ਹੈ, ਕੀ ਨਹੀਂ ਦਿਖ ਰਹੀ। ਕਈ ਵਾਰੀ ਆਪਣਾ ਵੀ ਸਾਰਾ ਕੁਝ ਸੈੱਟ ਕਰਨਾ ਪੈਂਦਾ ਹੈ ਨਾ, ਵੀ ਕਈ ਕੋਈ ਚੀਜ਼ ਨਹੀਂ ਦਿਖਾਉਣ ਵਾਲੀ ਹੁੰਦੀ ਹੈਗੀ, ਇਸ ਕਰਕੇ ਹੈ ਨਾ ਬਹੁਤ ਜ਼ਿਆਦਾ ਟਾਈਮ ਲੱਗਦਾ। ਤੇ ਪਲੀਜ਼ ਫੁੱਲ ਸਪੋਰਟ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਬਸ ਇੰਨਾ ਕੁ ਕਰਿਆ ਕਰੋ। ਤੇ ਲਓ ਜੀ, ਇੱਥੇ ਫਿਰ ਫਾਈਨਲੀ ਹੁਣ ਸ਼ਾਨੂ ਨੂੰ ਦੇਖੋ ਆਪਣੇ ਡੈਡੀ ਦਾ ਫੋਨ ਮਿਲ ਗਿਆ ਸੀਗਾ, ਨਹੀਂ ਮੇਰਾ ਫੋਨ ਦੇਤਾ ਸੀਗਾ ਮੈंने, ਹਾਂਜੀ। ਤੇ ਮੈਂ ਕਿਹਾ ਚੱਲ ਥੋੜ੍ਹੀ ਦੇਰ ਬੈਠ ਕੇ ਦੇਖ ਲੂਗਾ ਇਹ, ਨਹੀਂ ਤਾਂ ਫਿਰ ਇਹਨੇ ਵਿੱਚ ਹੀ ਐਂ ਗਾਹ ਪਾਈ ਜਾਣਾ ਹੈ ਨਾ। ਤੇ ਇੱਥੇ ਹੁਣ ਰਮਨੀਤ ਦੇ ਡੈਡੀ ਦੀ ਸੱਚੀ ਥੋੜ੍ਹੀ ਇੱਕ ਤਬੀਅਤ ਖਰਾਬ ਸੀਗੀ, ਸਾਰਾ ਦਿਨ ਹੋ ਗਿਆ ਸੀਗਾ ਹੁਣ ਇਹਨਾਂ ਨੂੰ ਪਿਆਂ ਨੂੰ, ਤੇ ਹੁਣ ਉੱਠ ਕੇ ਬਸ ਸ਼ਾਨੂ ਨੂੰ ਹੀ ਲੈ ਕੇ ਆਏ ਨੇ ਇਹ। ਤੇ ਹੁਣ ਇੰਝ ਮੈਨੂੰ ਐਂ ਕਹਿ ਰਹੇ ਸੀਗੇ ਵੀ ਡਾਕਟਰ ਨੇ, ਵੈਸੇ ਤਾਂ ਕਹਿੰਦਾ ਮੈਂ ਠੀਕ ਸੀਗਾ, ਕਹਿੰਦੇ ਜਦੋਂ ਡਾਕਟਰ ਕੋਲੇ ਦਵਾਈ ਲੈਣ ਗਿਆ, ਕਹਿੰਦਾ ਉਦੋਂ ਡਾਕਟਰ ਮੈਨੂੰ ਕਹਿੰਦੇ ਥੋੜ੍ਹਾ ਹਲਕਾ ਜਿਹਾ ਬਿਮਾਰ ਹੈ, ਕਹਿੰਦਾ ਉਦੋਂ ਮੈਂ ਜ਼ਿਆਦਾ ਹੋ ਗਿਆ ਸੁਣ ਕੇ, ਕਹਿੰਦਾ ਉਦੋਂ ਕਹਿੰਦਾ ਮੈਨੂੰ ਸਰੀਰ ਆਪਣਾ ਜ਼ਿਆਦਾ ਡਾਊਨ ਲੱਗਣ ਲੱਗ ਗਿਆ। ਤੇ ਮੈਂ ਕਿਹਾ ਐਂ ਹੁੰਦਾ, ਮੈਂ ਕਿਹਾ ਕਈ ਵਾਰੀ ਜਦ ਆਪਾਂ ਨੂੰ ਕਿਸੇ ਬਿਮਾਰੀ ਦਾ ਨਹੀਂ ਪਤਾ ਹੁੰਦਾ, ਅਚਾਨਕ ਹੀ ਪਤਾ ਲੱਗ ਜੇ, ਫਿਰ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ, ਹੈ ਨਾ। ਐਵੇਂ ਹੀ ਹੋ ਗਿਆ ਸੀਗਾ ਹੁਣ ਰਮਨੀਤ ਦੇ ਡੈਡੀ ਨੂੰ, ਕਮਜ਼ੋਰ ਆਪਣੇ ਆਪ ਨੂੰ ਮਹਿਸੂਸ ਹੋਣ ਲੱਗ ਗਿਆ ਸੀਗਾ ਜ਼ਿਆਦਾ। ਤੇ ਲਓ ਜੀ, ਇੱਥੇ ਹੁਣ ਮੈਂ ਕਰਨ ਲੱਗੀ ਸੀਗੀ ਥੋੜ੍ਹੀ ਜਿਹੀ ਆਪਣੇ ਸੋਫਿਆਂ ਦੀ ਸੈਟਿੰਗ ਕਰ ਦਿੰਦੀ ਹਾਂ, ਮੈਂ ਕਿਹਾ ਰੂਮ ਦੀ ਸੈਟਿੰਗ ਕਰ ਦਿੰਦੀ ਹਾਂ। ਤੇ ਇਹ ਸੋਫੇ ਹੈ ਨਾ ਮੈਂ ਹੁਣ ਇੱਧਰਲੀ ਸਾਈਡ ਮੈंने ਲਗਾਤੇ ਨੇ, ਕਿਉਂਕਿ ਉੱਧਰ ਨਾ ਜਗ੍ਹਾ ਹੈ ਨਾ ਬਹੁਤ ਸੋਹਣੀ ਹੈ, ਯਾਨੀ ਕਿ ਖੁੱਲ੍ਹੀ ਡੁੱਲੀ ਜਿਹੀ ਹੈ, ਆਰਾਮ ਨਾਲ ਆਪਾਂ ਨੀਚੇ ਪੈ ਵੀ ਸਕਦੇ ਹਾਂ। ਵੈਸੇ ਮੈਨੂੰ ਆਦਤ ਹੈ ਗਰਮੀਆਂ 'ਚ ਨੀਚੇ ਪੈਣ ਦੀ, ਹੈ ਨਾ, ਫਰਸ਼ 'ਚ। ਜਿਵੇਂ ਕੰਮ ਧੰਦਾ ਕਰ ਲਿਆ, ਮੈਂ bed 'ਤੇ ਪੈ ਕੇ ਬਿਲਕੁਲ ਵੀ ਨਹੀਂ ਖੁਸ਼ ਹੈਗੀ। ਨੀਚੇ ਪੈਣਾ ਮੈਨੂੰ ਵਧੀਆ ਲੱਗਦਾ, ਠੰਡਾ ਠੰਡਾ ਫਰਸ਼ ਹੁੰਦਾ। ਜਿਹੜੇ ਆਪਣੇ bed ਦੇ ਗੱਦੇ ਹੁੰਦੇ ਨੇ, ਉਹ ਤਾਂ ਬਹੁਤ ਜ਼ਿਆਦਾ ਗਰਮ ਹੁੰਦੇ ਨੇ, ਇਸ ਕਰਕੇ ਨੀਚੇ ਠੰਡਾ ਠੰਡਾ ਫਰਸ਼ ਫਿਰ ਵਧੀਆ ਲੱਗਦਾ। ਕੰਮ ਕੁੰਮ ਕਰਕੇ ਆਪਾਂ ਨੀਚੇ ਲੇਟਦੇ ਆ, ਢੂਹੀ ਯਾਨੀ ਕਿ ਐਨ ਵਧੀਆ ਵਧੀਆ ਠੰਡਾ ਠੰਡੀ ਜਿਹੀ ਲੱਗਦਾ ਫਰਸ਼। ਇਸ ਕਰਕੇ ਫਿਰ ਮੈਂ ਸੋਫੇ ਇੱਧਰਲੀ ਸਾਈਡ ਦੇਖੋ ਲਗਾਤੇ ਨੇ, ਇੱਧਰ ਵੀ ਵਧੀਆ ਲੱਗ ਰਹੇ ਨੇ। ਆ ਦੇਖੋ ਹੈ ਨਾ, ਜਿਹੜੇ ਇਹਨਾਂ ਦੇ ਸੋਫਿਆਂ ਦੇ ਬਾਜੂ ਵਾਲੇ ਸੀਗੇ ਕਵਰ, ਉਹ ਮੈਨੇ ਉਤਾਰਤੇ ਨੇ। ਰਮਨੀਤ ਦੇ ਡੈਡੀ ਵੀ ਕਹਿੰਦੇ ਵੀ ਸਾਰੇ ਹੈ ਨਾ ਵੀ ਉੱਡੀ ਫਿਰੀ ਜਾਂਦੇ ਨੇ, ਕੋਈ ਕਿੱਧਰ ਨੂੰ ਯਾਨੀ ਕਿ ਸਰਕ ਜਾਂਦਾ, ਕੋਈ ਕਿੱਧਰ ਨੂੰ, ਕਹਿੰਦੇ ਐਵੇਂ ਵੀ ਠੀਕ ਲੱਗਦੇ ਨੇ ਵੀ ਇਕੱਲੇ ਆਪਣੇ ਬੈਕ 'ਤੇ ਅਤੇ ਨੀਚੇ ਸ਼ੀਟ 'ਤੇ, ਹੈ ਨਾ। ਆਹ ਦੇਖੋ, ਮੈंने ਇੰਝ ਕਰਤੇ ਨੇ ਅਤੇ ਸੋਹਣੇ ਲੱਗ ਰਹੇ ਸੀਗੇ ਵੈਸੇ ਇੱਥੇ, ਹੈ ਨਾ, ਵਧੀਆ ਲੱਗ ਰਹੇ ਨੇ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗ ਰਹੇ ਨੇ। ਹਲੇ ਨਾ ਮੈਂ ਥੋੜ੍ਹੀ ਜਿਹੀ ਕੁ ਸੈਟਿੰਗ ਜਿਹੀ ਕਰਨੀ ਹੈ, ਕਿਉਂਕਿ ਹਲੇ ਬਸ ਇੱਕ ਦੋ ਦਿਨਾਂ 'ਚ ਮੈਂ ਕਰਦੀ ਹਾਂ। ਜਿਹੜਾ ਆਪਣਾ ਦੀਵਾਨ bed ਆ ਉਹ ਕੱਢਣਾ ਬਾਹਰ, ਅਤੇ ਉਹ ਕੱਢ ਕੇ ਫਿਰ ਥੋੜ੍ਹੀ ਜਿਹੀ ਆਪਣੇ ਸੈਟਿੰਗ ਆਊਗੀ, ਹੈ ਨਾ। ਇੱਧਰਲੇ ਰੂਮ 'ਚ ਤਾਂ ਜਿਹੜਾ ਆਪਣਾ ਨਵਾਂ ਰੂਮ ਬਣਾਇਆ, ਉੱਧਰ ਮੈंने ਮਸ਼ੀਨਾਂ ਸੱਚੀ ਰੱਖ ਤਾਂ ਲਈਆਂ ਨੇ, ਪਰ ਮੇਰਾ ਉੱਧਰ ਕੰਮ ਕਰਨ ਨੂੰ ਬਿਲਕੁਲ ਵੀ ਨਹੀਂ ਮਨ ਕਰਦਾ ਹੈਗਾ, ਬਿਲਕੁਲ ਵੜਨ ਨੂੰ ਵੀ ਨਹੀਂ ਮੇਰਾ ਤਾਂ ਜੀਅ ਕਰਦਾ ਹੈਗਾ। ਕਿਤੇ ਤਾਂ ਮੈਨੂੰ ਖੁਸ਼ੀ ਹੋਣੀ ਸੀਗੀ ਵੀ ਹਾਂ ਵੀ ਨਵੇਂ ਰੂਮ 'ਚ ਵੀ ਚੱਲ ਮੈਂ ਜਾਵਾਂਗੀ, ਪਰ ਨਹੀਂ, ਉੱਧਰ ਤਾਂ ਮੇਰਾ ਬਿਲਕੁਲ ਮਨ ਨਹੀਂ ਲੱਗਦਾ ਹੈਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਉੱਧਰ ਸੇਕ ਫੁੱਲ ਆਉਂਦਾ ਹੈ ਨਾ, ਸਿੱਧੀ ਧੁੱਪ ਪੈਂਦੀ ਹੈ ਤਾਂ ਕਰਕੇ। ਅਤੇ ਲਓ ਜੀ, ਇੱਥੇ ਫਾਈਨਲੀ ਹੁਣ ਆਪਣੀ ਸਾਫ਼ ਸਫਾਈਆ ਹੋ ਗਈ ਸੀਗੀ ਅਤੇ ਹੁਣ ਮੈਂ ਲਾ ਦਿੰਦੀ ਹਾਂ ਪੋਚਾ। ਅਤੇ ਹਾਂਜੀ, ਇੱਕ ਨਾ ਕਮੈਂਟ ਸੀਗਾ ਵੀ YouTube ਦੀ ਪੇਮੈਂਟ ਹੈ ਜਿਹੜੀ ਵੀ ਕਿੰਨੇ ਵਿਊਜ਼ 'ਤੇ ਆਉਂਦੀ ਹੈ। ਆਪਣੀ ਜਿਹੜੀ YouTube ਦੀ ਪੇਮੈਂਟ ਹੈ ਆਉਂਦੀ ਹੈ ਵੈਸੇ 3000 ਦਾ ਆਪਣਾ, ਯਾਨੀ ਕਿ $1 ਮਿਲਦਾ ਜਿਹੜੇ ਬਲੋਗ ਵਾਲੇ ਚੈਨਲ ਨੇ, ਪਰ ਜਿਹੜੇ ਟੈਕ ਵਾਲੇ ਚੈਨਲ ਹੁੰਦੇ ਨੇ ਉਹਨਾਂ 'ਤੇ ਜ਼ਿਆਦਾ ਮਿਲ ਜਾਂਦਾ। ਯਾਨੀ ਕਿ ਆਪਾਂ ਨੂੰ ਜੇ ਇੱਕ ਮਹੀਨੇ ਦੀ ਪੇਮੈਂਟ ਆਉਣ ਲਈ ਆਪਾਂ ਨੂੰ ਮਹੀਨੇ 'ਚ 2.5 ਲੱਖ ਵਿਊਜ਼ ਚਾਹੀਦੇ ਹੁੰਦੇ ਨੇ, ਜਿਹੜੀ ਕਿ ਆਪਣੀ 8000 ਆਉਂਦੀ ਹੈ, ਹੈ ਨਾ। 8000 ਲਾ ਲਓ, 9000 ਲਾ ਲਓ, ਹੈ ਨਾ, ਕਿਸੇ ਦੀ 9.5 ਵੀ ਆ ਜਾਂਦੀ ਹੈ। ਉਹ ਸਾਰੇ ਹੁੰਦਾ ਆਪਣਾ ਡਿਪੈਂਡ ਆਪਣੇ ਵੀ ਆਪਾਂ ਕਿਸ ਟਾਈਪ ਦੀ ਵੀਡੀਓ ਪਾ ਰਹੇ ਹਾਂ, ਆਪਾਂ ਬਲੋਗਿੰਗ ਪਾ ਰਹੇ ਹਾਂ, ਟੈਕ ਵਾਲੀ ਪਾ ਰਹੇ ਹਾਂ, ਜਿਵੇਂ ਕਿ ਕਿਸੇ ਚੀਜ਼ ਨੂੰ ਕਿਸੇ ਨੂੰ ਕੁਛ ਸਿਖਾਉਣਾ ਹੋਵੇ, ਹੈ ਨਾ, ਜਿਹੜੀ ਆਪਾਂ ਕਿਸੇ ਨੂੰ ਕੁਛ ਸਿਖਾਉਂਦੇ ਹਾਂ, ਹੈ ਨਾ, ਕੋਈ ਵੀ ਚਾਹੇ ਰੈਸਪੀ ਲਾ ਲਓ, ਚਾਹੇ ਸਿਲਾਈ ਲਾ ਲਓ, ਚਾਹੇ ਕਢਾਈ ਲਾ ਲਓ, ਕੁਛ ਵੀ ਆਪਾਂ ਕਿਸੇ ਨੂੰ ਕੁਛ ਸਿਖਾਉਂਦੇ ਹਾਂ, ਕੋਈ ਇਨਫੋਰਮੇਸ਼ਨ ਦਿੰਦੇ ਹਾਂ, ਉਹਨਾਂ ਦੇ ਦੇਖੋ ਡਾਲਰ ਵੱਧ ਬਣਦੇ ਨੇ, ਹੈ ਨਾ, ਐਵੇਂ ਹੈ। ਅਤੇ ਵੈਸੇ ਇੱਕ ਮਹੀਨੇ 'ਚ ਆਪਣੀ ਵੀ ਜੇ ਆਪਾਂ ਨੂੰ ਡੇਲੀ ਪੇਮੈਂਟ ਚਾਹੀਦੀ ਹੈ, ਹੈ ਨਾ, ਵੀ ਆਪਣੀ ਪੇਮੈਂਟ ਆਵੇ ਤਾਂ ਆਪਾਂ ਨੂੰ 2.5 ਲੱਖ ਵਿਊਜ਼ ਇਕੱਠਾ ਕਰਨਾ ਪੈਂਦਾ ਮਹੀਨੇ ਦਾ, ਅਤੇ ਜਿਹੜਾ ਕਿ ਬਹੁਤ ਜ਼ਿਆਦਾ ਔਖਾ ਵੀ ਹੈ ਅਤੇ ਸੌਖਾ ਵੀ ਹੈ, ਹੈ ਨਾ। ਔਖਾ ਦੇਖੋ ਇਸ ਕਰਕੇ ਜੇ ਕਈ ਵਾਰੀ ਵੀਡੀਓ ਨਾ ਚੱਲੇ, ਹੈ ਨਾ, ਜਿਵੇਂ ਹੁਣ ਬਹੁਤ ਜ਼ਿਆਦਾ ਘੱਟ ਵਿਊਜ਼ ਆਉਂਦੇ ਨੇ, ਜਿਸ ਕਰਕੇ ਫਿਰ 2.5 ਲੱਖ ਵਿਊਜ਼ ਦੇਖੋ ਮਹੀਨੇ ਦਾ ਨਹੀਂ ਇਕੱਠਾ ਹੁੰਦਾ ਹੈਗਾ। ਕਈ ਵਾਰੀ ਤਾਂ ਯਾਨੀ ਕਿ 6-6 ਮਹੀਨੇ ਵੀ ਲੱਗ ਜਾਂਦੇ ਨੇ, 2-2 ਮਹੀਨੇ ਵੀ, ਕਿਸੇ ਦੀ ਆਈ ਮਹੀਨੇ ਵੀ ਦੇਖੋ ਆਉਂਦੀ ਹੈ, ਹੈ ਨਾ। ਆਈ ਮਹੀਨੇ ਸਿਰਫ ਉਹਨਾਂ ਦੀ ਆਉਂਦੀ ਹੈ ਜਿਨ੍ਹਾਂ ਦੀ 12-13 ਹਜ਼ਾਰ, 10,000 ਵਿਊਜ਼ ਡੇਲੀ ਇੱਕ ਵੀਡੀਓ 'ਤੇ ਆਉਂਦੇ ਨੇ, ਹੈ ਨਾ।
ਐਵੇਂ ਆ। ਤੇ ਮੈਂ ਵੀ ਸੋਚਦੀ ਆ ਵੀ ਇਸ ਵੀ ਬਹੁਤ ਟਾਈਮ ਹੋ ਗਿਆ ਸੱਚੀ ਮਿਹਨਤ ਕਰਦਿਆਂ ਨੂੰ, ਵੀ ਛੇਤੀ ਛੇਤੀ ਜੀ ਵੀਡੀਓ ਕੋਈ ਨਾ ਕੋਈ ਵਾਇਰਲ ਹੋਵੇ। ਪਰਮਾਤਮਾ ਹੈ ਨਾ, ਬਾਬਾ ਜੀ ਸਾਡਾ ਹੱਥ ਫੜੇ, ਇੰਨੀ ਮਿਹਨਤ ਕਰ ਰਹੇ ਆ, 2 ਸਾਲ ਵਾਂਗੂ ਹੋ ਗਏ ਨੇ, ਅਗਲੇ ਮਹੀਨੇ ਸਾਨੂੰ ਹੋ ਜਾਣਗੇ 2 ਸਾਲ ਕੰਪਲੀਟ ਹੋ ਜਾਣਗੇ। ਤੇ ਇਸੇ ਕਰਕੇ ਕਹਿੰਦੇ ਪਲੀਜ਼ ਫੁੱਲ ਵੋਚ ਕਰਿਆ ਕਰੋ, ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਹੈ ਨਾ। ਸਾਰੀ ਦੇਖੋ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਨਵੀਆਂ ਜੁੜੀਆਂ ਨੇ, ਹੈ ਨਾ, ਬਹੁਤ ਜ਼ਿਆਦਾ ਮਿਹਨਤ ਕਰ ਰਹੀਆਂ ਨੇ, ਆਹ ਆਪਣੇ ਆਪ vlog ਵਗੈਰਾ ਬਣਾ ਰਹੇ ਨੇ। ਪਰ ਸਾਰਿਆਂ ਨਾਲ ਜ਼ਿਆਦਾ ਆਸਾਨ ਦੇਖੋ ਵਲੋਗਿੰਗ ਵੀ ਹੈ, ਹੈ ਨਾ। ਵੈਸੇ ਮੈਨੂੰ ਦੇਖੋ ਸਿਲਾਈ ਵੀ ਆਉਂਦੀ ਹੈ, ਪਰ ਮੈਨੂੰ ਸਿਲਾਈ ਥੋੜ੍ਹੀ ਜਿਹੀ ਕੁ ਸਿਖਾਉਣੀ ਤਾਂ ਦੇਖੋ ਕੋਈ ਔਖੀ ਨਹੀਂ ਹੈਗੀ, ਪਰ ਹਾਂ ਫੋਨ ਨਹੀਂ ਦੇਖੋ ਕੋਈ ਫੜਦਾ ਹੈਗਾ, ਜਿਹਦੇ ਕਰਕੇ ਸਪੋਰਟ ਦੀ ਲੋੜ ਹੁੰਦੀ ਹੈ ਨਾ, ਜੇ ਕੋਈ ਫੋਨ ਫੜੇ ਫਿਰ ਆਪਾਂ ਕਿਸੇ ਨੂੰ ਸਿਲਾਈ ਸਿਖਾ ਸਕਦੇ ਹਾਂ, ਹੈ ਨਾ। ਇਸ ਕਰਕੇ ਤੇ ਤਾਂ ਕਰਕੇ ਮੈਂ ਸਿਲਾਈ ਦੀ ਵੀਡੀਓ ਵਗੈਰਾ ਨਹੀਂ ਪਾਉਂਦੀ ਹੈਗੀ। ਪਿੱਛੇ ਜੀ ਸਟਾਰਟਿੰਗ 'ਚ ਮੈंने ਆਪਣੀ ਸਿਲਾਈ ਦੀ ਵੀਡੀਓ ਪਾਈਆਂ ਸੀਗੀਆਂ, ਜਿਹਦੇ ਕਰਕੇ ਮੇਰਾ ਚੈਨਲ ਬਹੁਤ ਸੋਹਣਾ ਗਰੋ ਹੋਇਆ ਸੀਗਾ। ਤੇ ਹੁਣ ਵਲੋਗਿੰਗ ਇਕੱਲੀ ਪਾਉਂਦੀ ਹਾਂ, ਇਸ ਕਰਕੇ ਚੈਨਲ ਥੋੜ੍ਹਾ ਕੁ ਡਾਊਨ ਚੱਲ ਰਿਹਾ। ਤੇ ਚਲੋ ਕੋਈ ਗੱਲ ਨਹੀਂ, ਇਹ 'ਚ ਵੀ ਯਾਨੀ ਕਿ ਵਧੀਆ, ਚਲੋ ਆਪਣੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਤੇ ਇੱਕ ਪੇਮੈਂਟ ਚਲੋ ਆਪਾਂ ਨੂੰ ਹੋਰ ਥੋੜ੍ਹੇ ਕੁ ਟਾਈਮ ਤੱਕ ਚਲੋ ਆ ਜੂਗੀ, ਅਗਰ ਜੇ ਬਾਬੇ ਜੀ ਦੀ ਕਿਰਪਾ ਹੋਈ ਤੁਹਾਡੀ ਨਾਲੇ ਤੁਹਾਡਾ ਵੀ ਸਾਥ ਹੋਇਆ ਹੈ ਨਾ, ਮੇਨ ਤਾਂ ਯਾਨੀ ਕਿ ਤੁਹਾਡਾ ਹੀ ਹੈ, ਬਾਬਾ ਜੀ ਵੀ ਹੈ। ਤੇ ਅਗਰ ਜੇ ਤੁਹਾਡਾ ਵੀ ਸਾਥ ਆਪਾਂ ਨੂੰ ਵਧੀਆ ਮਿਲ ਹੀ ਗਿਆ, ਛੇਤੀ ਛੇਤੀ ਆਪਣੀ ਇੱਕ ਹੋਰ ਪੇਮੈਂਟ ਆਪਣੀ ਆ ਜੂਗੀ। ਤੇ ਲਓ ਜੀ ਫਰੈਂਡ, ਇੱਥੇ ਹੁਣ ਮੈਂ ਲੱਗੀ ਸੀਗੀ ਬੱਚਿਆਂ ਲਈ ਮੈਗੀ ਬਣਾਉਣ, ਤੇ ਰਮਣੀਤ ਦੇ ਡੈਡੀ ਕਹਿੰਦੇ ਮੈਨੇ ਤਾਂ ਵੀ ਚਟਨੀ ਖਾਣੀ ਹੈ, ਕਿਉਂਕਿ ਥੋੜ੍ਹਾ ਕੁ ਹੁਣ ਯਾਨੀ ਕਿ ਆਪਣੇ ਬਣਾਈ ਸੀਗੀ ਦਾਲ, ਉਹਨਾਂ ਨੇ 2-3 ਵਾਰੀ ਖਾ ਲਈ ਤੇ ਉਹਨਾਂ ਦਾ ਮਨ ਹੁਣ ਅੱਕ ਗਿਆ ਸੀਗਾ, ਕਹਿੰਦੇ ਹੁਣ ਮੈਨੇ ਸਿਰਫ ਚਟਨੀ ਨਾਲ ਖਾਣੀ ਹੈ। ਤੇ ਉਹ ਹੁਣ ਬਣਾ ਰਹੇ ਸੀਗੇ ਚਟਨੀ, ਹੈ ਨਾ। ਵੈਸੇ ਠੀਕ ਸੀਗੇ, ਚਲੋ ਇੰਨੇ ਨਹੀਂ ਬਿਮਾਰ ਸੀਗੇ, ਪਰ ਹਾਂ ਉਹਨਾਂ ਨੂੰ ਥਕਾਵਟ ਜਿਹੀ ਹੋ ਰਹੀ ਸੀਗੀ। ਉਹ ਚਲੋ ਉਹਨਾਂ ਦੀ ਪੈ ਕੇ ਹੁਣ ਸਵੇਰ ਦੀ ਪਈ ਸੀਗੇ, ਹੁਣ ਦੁਪਹਿਰੇ ਉੱਠ ਖੜੇ ਸੀਗੇ, ਠੀਕ ਸੀਗੇ ਚਲੋ।
ਮੈਗੀ ਰੱਖਣ ਤੋਂ ਬਾਅਦ ਬਸ ਇੱਥੇ ਨਾਲ ਦੀ ਨਾਲ ਮੈਨੇ ਹੈ ਨਾ ਕਿਚਨ ਤਾਂ ਦੇਖੋ ਸਾਫ਼ ਸੀਗਾ, ਪਰ ਚੱਕ ਧਰ ਜੀ ਨਾ ਕਾਫੀ ਹੋ ਗਈ ਸੀਗੀ ਕਾਰਨ ਦੀ ਪਾਣੀ ਪੂਣੀ ਪੀ ਕੇ ਹੈ ਨਾ ਇੱਥੇ ਹੀ ਗਲਾਸ ਵਗੈਰਾ, ਯਾਨੀ ਕਿ ਕਾਫੀ ਇੱਥੇ ਚੱਕ ਧਰ ਜੇ ਭਾਂਡੇ ਭੁੰਡੇ ਲਗਾਉਣ ਵਾਲੇ ਪਏ ਸੀਗੇ, ਉਹ ਮੈਨੇ ਕਰਤੇ।
ਤੇ ਚਲੋ ਜੀ ਫਰੈਂਡ, ਇੱਥੇ ਹੁਣ ਆਪਾਂ ਬਣਾ ਲੈਂਦੇ ਹਾਂ ਮੈਗੀ।
ਅਤੇ ਨਾਲ ਦੀ ਨਾਲ ਹੁਣ ਜਿਹੜੇ ਆਪਾਂ ਨੇ ਡੱਬੇ ਮਾਂਜੇ ਸੀਗੇ, ਉਹਦੇ 'ਚ ਵੀ ਮੈਂ ਰਾਸ਼ਨ ਹੁਣ ਪਾਤਾ ਸੀਗਾ ਜਿਹੜਾ ਆਪਣਾ ਰਹਿ ਗਿਆ ਸੀਗਾ ਪਾਉਣ ਵਾਲਾ। ਤੇ ਲਓ ਜੀ, ਇੱਥੇ ਹੁਣ ਮੈਂ ਰਮਣੀਤ ਦੇ ਡੈਡੀ ਨੂੰ ਦੇ ਦਿੱਤੀ ਸੀਗੀ ਰੋਟੀ, ਤੇ ਇੱਥੇ ਮੈਂ ਸ਼ਾਨੂ ਨੂੰ ਖਵਾ ਦੇਵਾਂਗੀ ਮੈਗੀ। ਮੈਂ ਖਾਣੀ ਨਹੀਂ ਸੀਗੀ ਮੈਗੀ, ਕਿਉਂਕਿ ਮੈਂ ਪਹਿਲਾਂ ਰੋਟੀ ਖਾ ਚੁੱਕੀ ਸੀਗੀ, ਯਾਨੀ ਕਿ ਸਵੇਰੇ ਤੇ ਦੁਪਹਿਰ ਦੀ ਤੁਹਾਨੂੰ ਪਤਾ ਹੀ ਹੈ ਮੈਂ ਇਕੱਠੀ ਖਾ ਲੈਂਦੀ ਹਾਂ। ਦੁਪਹਿਰੇ ਕੀ ਹੋਇਆ ਮੈਂ ਕਦੀ ਰੋਟੀ ਖਾਂਦੀ ਹੁੰਦੀ ਹਾਂ। ਤੇ ਹੁਣ ਸ਼ਾਨੂ ਹੋ ਗਿਆ ਸੀਗਾ ਦੇਖੋ ਐਨ ਵਧੀਆ ਐਕਸਾਈਟਿਡ ਹੋ ਰਿਹਾ ਸੀਗਾ ਵੀ ਫਟਾਫਟ ਮੈਨੂੰ ਦੋ ਮੈਗੀ। ਇਹਦੀ ਕਾਹਲੀ ਨਾਲ ਹੁਣ ਮੈਂ ਥੋੜ੍ਹੀ ਜਿਹੀ ਅੱਧ ਕੱਚੀ ਜਿਹੀ ਚੱਕ ਕੇ ਲੈ ਕੇ ਆਈ ਸੀਗੀ, ਮੈਂ ਚਲ ਥੋੜ੍ਹੀ ਜਿਹੀ ਇਹਨੂੰ ਪਾ ਕੇ ਖਵਾ ਦਿੰਦੀ ਹਾਂ। ਵੈਸੇ ਤਾਂ ਬਣ ਚੁੱਕੀ ਸੀਗੀ, ਪਰ ਥੋੜ੍ਹਾ ਕੁ ਸੇਕ ਹੋਰ ਲਵਾਉਣ ਦੀ ਸਲਾਹ ਸੀਗੀ ਮੇਰੀ, ਪਰ ਇਹਨੇ ਲਵਾਉਣ ਨਹੀਂ ਦਿੱਤਾ ਹੈਗਾ। ਤੇ ਆਹ ਦੇਖੋ ਇੱਥੇ ਹੈ ਨਾ ਐਵੇਂ ਬਹਿ ਕੇ ਐਨ ਵਧੀਆ ਖੁੱਲ੍ਹੇ ਡੁੱਲੇ ਹੋ ਕੇ ਹੁਣ ਅਸੀਂ ਇੱਥੇ ਹੀ ਯਾਨੀ ਕਿ ਖਾ ਪੀ ਕੇ ਅਸੀਂ ਇੱਥੇ ਹੀ ਲੇਟ ਜਾਵਾਂਗੇ। ਹੁਣ ਬੈੱਡ 'ਤੇ ਹੈ ਨਾ ਕਈ ਵਾਰੀ ਚਾਰ ਜਣੇ ਅਸੀਂ ਆਉਂਦੇ ਨਹੀਂ ਹੈਗੇ ਬੈੱਡ 'ਤੇ, ਫਿਰ ਮੰਜਾ ਦੁਪਹਿਰੇ ਫਿਰ ਵਧੀਆ ਨਹੀਂ ਲੱਗਦਾ ਹੈਗਾ ਡਾਹੁਣਾ। ਤੇ ਇੱਥੇ ਹੁਣ
ਠੀਕ ਲੱਗ ਰਿਹਾ ਸੀਗਾ। ਚਲੋ ਜੀ ਫਰੈਂਡ, ਆ ਜਾਓ, ਤੁਸੀਂ ਵੀ ਖਾ ਲਓ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਅਗਰ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਨਾ। ਤੇ ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਤੇ ਅਗਰ ਜੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ, ਪਲੀਜ਼ ਸ਼ੇਅਰ ਜ਼ਰੂਰ ਕਰਕੇ ਜਾਣਾ ਜੀ। ਓਕੇ, ਟਾਟਾ, ਬਾਏ ਬਾਏ, ਕੱਲ੍ਹ ਨੂੰ ਫਿਰ ਮਿਲਦੇ ਹਾਂ।